ਜਿਹੜੇ ਗਨਮੈਨਾਂ ਨਾਲ ਪੜ੍ਹਨ ਜਾਂਦੇ ਆ ਨਾ, ਜਾਂ ਵੱਡੀਆਂ ਗੱਡੀਆਂ ਤੇ ਪੜ੍ਹਨ ਜਾਂਦੇ ਆ, ਉਹ ਉਹ ਸਰ ਜਾਂਦਾ ਉਹਨਾਂ ਦਾ ਬਸ। ਦੇਖ ਲਓ ਤੁਸੀਂ ਆ ਜਿਹੜੇ ਪੜ੍ਹੇ ਹੋਏ ਨੇ, ਦੇਖ ਲਓ ਵੱਡੇ ਵੱਡੇ ਲੀਡਰਾਂ ਦੇ ਜਵਾਕ, ਪਤਾ ਹੀ ਨਹੀਂ, ਪੰਜਾਬੀ ਵੀ ਨਹੀਂ ਆਉਂਦੀ, ਬਾਪੂ ਨੂੰ ਪਿਤਾ ਸਮਾਨ ਕਹੀ ਜਾਂਦੇ ਆ। ਕਹਿੰਦੇ ਹੁਣ ਸਾਢੇ ਦੋ ਵਜੇ ਤੱਕ, ਸਾਢੇ ਢਾਈ ਦਾ ਪਤਾ ਨਹੀਂ ਹੈਗਾ, ਹੈਨਾ? ਉਹ ਸਾਢੇ ਇੱਕ ਤੇ ਸਾਢੇ ਦੋ ਕਹਿੰਦੇ ਨੇ ਉਹਨੂੰ, ਡੇਢ ਤੇ ਢਾਈ ਨੂੰ ਉਹ ਹੁਣ ਪਤਾ ਹੀ ਨਹੀਂ। ਉਹ ਕਸੂਰ ਉਹਨਾਂ ਦਾ ਨਹੀਂ ਹੈਗਾ, ਉਹਨੂੰ ਵਿਚਾਰੇ ਨੇ ਪੜ੍ਹਾਇਆ ਹੀ ਨਹੀਂ ਹੈਗਾ ਉਹਨਾਂ ਨੂੰ। ਪਹਾੜਾਂ ਸਿਰ ਤੇ ਕਿਰਨ ਲਿਜਾ ਕੇ ਉੱਥੋਂ ਜੋ ਪੜ੍ਹ ਕੇ ਆਏ ਨੇ, ਅੰਗਰੇਜ਼ੀ 'ਚ ਜੋ ਮਰਜ਼ੀ ਗੱਲ ਕਰਾ ਲਓ, ਅੰਗਰੇਜ਼ੀ ਲੋਕ ਨਹੀਂ ਸਮਝਦੇ। ਉਹ ਕਹਿੰਦੇ ਪਤਾ ਨਹੀਂ ਕੀ ਕਹਿ ਗਿਆ, ਕਹਿ ਤਾਂ ਗਿਆ ਕੁਛ। ਅੱਛਾ, ਪਤਾ ਨਹੀਂ ਤਾਂ ਉਹ ਰਾਜ ਕਰ ਗਏ ਆਪਣੇ ਤੇ ਨਾ ਦੋ ਸੌ ਸਾਲ, ਹਜੇ ਆਪਣੇ ਚ ਉਹ ਜੀਨਸ ਹੈਗੇ ਗੁਲਾਮੀ ਵਾਲੇ। ਚੰਗੇ ਭਲੇ ਗੱਡੀ 'ਚ ਦਿੱਲੀ ਨੂੰ ਜਾਂਦੇ ਹੁੰਦੇ ਆ, ਚੰਗੇ ਭਲੇ ਪੰਜਾਬੀ ਬੋਲਦੇ ਜਾਂਦੇ ਹੁੰਦੇ ਆ, ਸ਼ੰਭੂ ਬਾਰਡਰ ਟੱਪ ਜਾਂਦੇ ਆ, ਅੰਬਾਲੇ ਪਹੁੰਚ ਕੇ ਆਟੋਮੈਟਿਕਲੀ ਹਿੰਦੀ 'ਚ ਹੋ ਜਾਂਦੇ ਆ। ਆਟੋ ਲੈਂਗੁਏਜ ਤੇ ਲੱਗੇ ਹੋਏ ਆ ਆਪਾਂ। ਚੰਗੇ ਭਲੇ ਹੁਣ ਉਹ ਕੋਈ ਬਿਹਾਰ ਤੋਂ ਆਇਆ ਹੋਇਆ ਕੋਈ ਪ੍ਰਵਾਸੀ, ਉਹ ਰਿਕਸ਼ਾ ਚਲਾਉਂਦਾ ਹੁੰਦਾ ਇੱਥੇ ਹੀ ਆਪਣੇ, ਜਿੱਥੇ ਉਤਰਨਾ ਹੁੰਦਾ ਉਹਨੂੰ ਪੁੱਛਦਾ, ਭਈਆ ਕਿਤਨੇ ਪੈਸੇ? ਉਹ ਕਹਿੰਦਾ ਪੰਜ ਰੁਪਏ ਦਿਓ ਸਰਦਾਰ ਜੀ, ਖਹਿੜਾ ਛੱਡੋ। ਉਹ ਪੰਜਾਬੀ ਬੋਲੀ ਜਾਂਦਾ ਹੁੰਦਾ ਮੂਹਰੋਂ, ਹਮ ਕਿਤਨੇ ਪੈਸੇ? ਉਹ ਇੱਥੋਂ ਹੀ ਐਮਪੀ ਰਹੇ ਨੇ ਉਹ ਚੰਦੂ ਮਾਜਰਾ ਜੀ, ਉਹਨਾਂ ਦੀ ਹਿੰਦੀ ਸੁਣ ਲਿਓ, ਮੈਂ ਤਾਂ ਉੱਥੇ ਸੁਣਦਾ ਰਿਹਾ ਪਾਰਲੀਮੈਂਟ 'ਚ। ਉਹ ਮੈਂ ਕਿਹਾ ਪੰਜਾਬੀ ਬੋਲਿਆ ਕਰੋ ਜੀ, ਇੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ। ਜੋ ਹਿੰਦੀ ਤੋਂ ਬਦਲੇ ਉਹਨਾਂ ਨੇ ਲਏ ਨੇ। ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ, ਸਾਂਪ ਲਾਂਘ ਗਿਆ ਹੈ, ਲੀਹ ਕੂਟ ਰਹੇ ਹੈ। ਉਹ ਤੇਰੀ, ਉਹ ਮੈਡਮ ਮੇਰੇ ਵੱਲ ਦੇਖਿਆ ਕਰੇ, ਕੋਈ ਅਨਪਾਰਲੀਮੈਂਟਰੀ ਤੋਂ ਨਹੀਂ ਬੋਲਾ ਇਹਨੇ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤੋਂ ਨਹੀਂ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਕਹੀ ਜਾਂਦਾ ਜੀ। ਫਾਟੇ ਚੂਕ ਦੇਂਗੇ। ਲਓ ਦੱਸੋ ਯਾਰ, ਆਰਾਮ ਨਾਲ ਉੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ। ਉੱਥੇ ਤੁਸੀਂ ਜਿਹੜੀ ਮਰਜ਼ੀ ਬੋਲੀ ਬੋਲੋ, ਪੰਜਾਬੀ 'ਚ ਬੋਲੋ। ਕੰਗ ਸਾਹਿਬ ਪੰਜਾਬੀ ਬੋਲਦੇ ਆ, ਨਾਲ ਦੀ ਨਾਲ ਟਰਾਂਸਲੇਟਰ ਕਰੀ ਜਾਂਦੇ ਉਹ, ਟਰਾਂਸਲੇਟਰ ਹੈਗੇ ਨੇ। ਬਸ ਲਿਖ ਕੇ ਦੇਣਾ ਪੈਂਦਾ ਪੰਦਰਾਂ ਮਿੰਟ ਪਹਿਲਾਂ ਕਿ ਮੈਂ ਆਪਣੀ ਸਪੀਚ ਪੰਜਾਬੀ 'ਚ ਦਊਂਗਾ, ਜਾਂ ਫਿਰ ਉਹਨੂੰ ਹਿੰਦੀ ਆਉਂਦੀ ਹੋਵੇ ਤਾਂ ਬੋਲ ਲਓ। ਐਵੇਂ ਹੀ ਸਾਰੇ ਮਾਈਕ ਜਿਹੜੇ ਨੇ ਮੀਡੀਆ ਵਾਲਿਆਂ ਦੇ ਪੰਜਾਬੀ ਚੈਨਲਾਂ ਦੇ ਹੁੰਦੇ ਨੇ, ਇੱਕ ਵਿੱਚ ਆ ਜੇ ਨਾ ਆਜ ਤੱਕ ਦਾ ਜਾਂ ਕੋਈ ਜੀ ਨਿਊਜ਼ ਦਾ ਜਾਂ ਕੋਈ ਕਿਸੇ ਹੋਰ ਦਾ, ਹਿੰਦੀ 'ਚ ਹੀ ਹੋਇਆ ਸਾਰੇ। ਸੋ ਇਸ ਕਰਕੇ ਹੁਣ ਰੋਨਾਲਡੋ ਹੈ, ਮੈਸੀ ਹੈ, ਜਿਹੜੇ ਵੱਡੇ ਪਲੇਅਰ ਨੇ ਫੁੱਟਬਾਲ ਦੇ, ਅਰਜਨਟੀਨਾ, ਬ੍ਰਾਜ਼ੀਲ ਦੇ ਜਾਂ ਪੁਰਤਗਾਲ ਦੇ, ਆਪਦੀ ਬੋਲੀ ਬੋਲਦੇ ਆ ਉਹ। ਕਹਿੰਦੇ ਕਰ ਲਓ ਆਪਦਾ, ਅੰਗਰੇਜ਼ੀ ਕਰਨੀ ਹੈ ਤਰਜਮਾ ਕਰ ਲਓ, ਅਸੀਂ ਤਾਂ ਆਪਦੀ ਬੋਲੀ ਬੋਲਾਂਗੇ। ਸਾਨੂੰ ਪਤਾ ਨਹੀਂ ਕਿਉਂ ਸ਼ਰਮ ਆਉਂਦੀ ਹੈ ਕਿ ਅਸੀਂ ਪੰਜਾਬੀ ਕਿਉਂ ਬੋਲਦੇ।
ਮੈਨੂੰ ਇਹ ਹੈਰਾਨ ਹੈ, ਕਿਸੇ ਹੋਰ ਪਾਰਟੀ ਦੀ ਸਰਕਾਰ ਨੇ ਜਿੰਨੇ ਵਾਰ ਮੁੱਖ ਮੰਤਰੀ ਬਣੇ, ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ, ਉਹਨਾਂ ਨੇ ਪੁਰਾਣੀਆਂ ਹੀ ਬੰਦ ਕੀਤੀਆਂ। ਮੈਨੂੰ ਯਾਦ ਹੈ, ਇੱਕ ਬਹੁਤ ਵੱਡਾ ਇੱਕ ਹੋਰ ਫੈਸਲਾ ਵੀ ਵੱਡੇ ਬਾਦਲ ਸਾਹਿਬ ਨੇ ਕੀਤਾ ਸੀ, ਸਰਕਾਰੀ ਨੌਕਰੀਆਂ ਵਿੱਚ ਰਿਜ਼ਰਵੇਸ਼ਨ ਵੀ, ਰਿਜ਼ਰਵੇਸ਼ਨ ਵਿੱਚ ਰਿਜ਼ਰਵੇਸ਼ਨ ਜਿਹੜੀ ਸਾਢੇ ਬਾਰਾਂ ਪਰਸੈਂਟ ਵਾਲਮੀਕੀ ਸਮਾਜ ਵਾਸਤੇ ਕੀਤਾ, ਜਿਹੜਾ ਸਰਕਾਰੀ ਵਕੀਲ ਕਰਕੇ ਦੇਖੋ ਐ ਜੇ ਕੀਤੇ। ਤੇ ਜੇ ਸਭ ਤੋਂ ਵੱਡੀ ਸੇਵਾ ਸੀ ਜਿਹੜੇ ਵੱਡੇ ਬਾਦਲ ਸਾਹਿਬ ਨੇ ਆਪਣੇ ਝੋਲੀ ਪਾਈ, ਉਹ ਭਗਵਾਨ ਵਾਲਮੀਕੀ ਜੀ ਦਾ ਤੀਰਥ ਸਥਾਨ ਬਣਾਉਣ ਦੀ। ਮੈਂ ਵੀ ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ, ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ। ਵੱਡੇ ਬਾਦਲ ਸਾਹਿਬ ਨੇ ਕਿਹਾ, ਮੈਂ ਸਭ ਤੋਂ ਖੂਬਸੂਰਤ ਤੀਰਥ ਸਥਾਨ ਬਣਾਉਣਾ ਹੈ, ਪੈਸੇ ਦੀ ਕਮੀ ਨਹੀਂ ਹੈ। ਸੌ ਕਰੋੜ ਤੋਂ ਸ਼ੁਰੂ ਹੋਏ ਸੀ ਅਸੀਂ ਕਿ ਸੌ ਕਰੋੜ ਲੱਗੂਗਾ, ਮਤਲਬ ਤਿੰਨ ਸੌ ਕਰੋੜ ਦੇ ਨੇੜੇ ਜਾ ਕੇ ਉਹ ਖਤਮ ਹੋਇਆ। ਇੰਨੀ ਖੂਬਸੂਰਤ ਜਗ੍ਹਾ ਬਣਾਤੀ ਸੀ, ਪਰ ਦੁੱਖ ਲੱਗਦਾ, ਮੈਂ ਪਿੱਛੇ ਵੀ ਜਾ ਕੇ ਆਇਆ, ਸਫਾਈ ਹੈ ਨਹੀਂ, ਬੂਟੇ ਜਿਹੜੇ ਲਾਏ ਸੀ ਮੱਚ ਗਏ ਹੈ, ਉਹ ਕੋਈ ਵਾਲੀ ਵਾਰਸ ਹੀ ਨਹੀਂ। ਆ ਜਿੰਨੀਆਂ ਵੀ ਸਰਕਾਰਾਂ ਆਈਆਂ, ਭਾਵੇਂ ਕਾਂਗਰਸ ਦੀ ਆ, ਹੁਣ ਤਾਂ ਝਾੜੂ ਵਾਲਿਆਂ ਦੀ ਹੈ, ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਆ ਇੱਥੇ, ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਆ। ਇਸ ਕਰਕੇ ਪਛਾਣੀਏ ਆਪਣੇ ਕੌਣ ਹੈ। ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਤੁਹਾਡੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਹੈ, ਸਾਡਾ ਘਰ ਹੈ। ਜੇ ਸਾਡਾ ਘਰ ਅੱਗੇ ਵਧੂਗਾ ਤਾਂ ਹੀ ਆਪਾਂ ਵਧਾਂਗੇ। ਸੋ ਜਿਹੜੀ ਪਾਰਟੀ ਸੋਚ ਲੈ ਕੇ ਆਉਂਦੀ, ਆਪਣਾ ਘਰ ਸਮਝ ਕੇ ਆਉਂਦੀ ਹੈ, ਉਸੇ ਨੂੰ ਤਗੜਾ ਰੱਖੋਗੇ ਤਾਂ ਬਚੋਗੇ। ਜੇ ਇਹ ਜਿਹੀਆਂ ਗੱਲਾਂ 'ਚ ਆ ਕੇ ਆਪਾਂ ਵੋਟਾਂ ਪਾ ਦਿੰਦੇ ਆ, ਫਿਰ ਪੰਜ ਪੰਜ ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ ਆ। ਪੰਜ ਸਾਲ, ਹੁਣ ਦਸ ਸਾਲ ਖਰਾਬ ਹੋ ਗਏ। ਦੇਖੋ, ਜੋ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਿੰਨੀ ਡਿਵੈਲਪਮੈਂਟ ਹੋਈ। ਲੁਧਿਆਣਾ ਦੇਖ ਲਓ, ਸੜਕਾਂ ਦੇਖ ਲਓ, ਬਿਜਲੀ ਦੇਖ ਲਓ। ਦੋ ਲੱਖ ਸਰਕਾਰੀ ਨੌਕਰੀਆਂ ਦਿੱਤੀਆਂ ਸੀ ਅਸੀਂ, ਦੋ ਲੱਖ ਸਰਕਾਰੀ। ਤੇ ਮੈਨੂੰ ਲੱਗਦਾ ਸਫਾਈ ਕਰਮਚਾਰੀ ਸਭ ਤੋਂ ਪਹਿਲੇ ਉਹਨਾਂ ਨੇ ਪੱਕੇ ਕੀਤੇ ਸੀ। ਹੁਣ ਢਗਾਨ ਸਾਹਿਬ ਮੈਨੂੰ ਦੱਸ ਰਹੇ ਸੀ ਕਿ ਹਲੇ ਵੀ ਕੋਈ ਰਹਿ ਗਏ ਆ ਜਿੰਨੇ ਬਾਰਾਂ ਤੇਰਾਂ ਸੌ। ਪਰਮਾਤਮਾ ਮਿਹਰ ਕਰੇ, ਭਗਵਾਨ ਵਾਲਮੀਕੀ ਮਹਾਰਾਜ ਮਿਹਰ ਕਰਨ, ਸਰਕਾਰ ਤੁਸੀਂ ਵਾਪਸ ਆਪਣੀ ਪਾਰਟੀ ਦੀ ਪੰਜਾਬ ਦੀ ਲੈ ਕੇ ਆ ਜਾਓ, ਉਹ ਪਹਿਲੇ ਹੀ ਹਫ਼ਤੇ ਉਹਨਾਂ ਨੂੰ ਹੀ ਪੱਕੇ ਕਰਦਾ।